ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ 18 ਇੰਚ ਬ੍ਰੈਸਟ ਦੇ ਸੂਟ ਦੀ ਕਟਿੰਗ ਕਰਨ ਲੱਗੇ ਹਾਂ, ਜਿਨ੍ਹਾਂ ਦਾ ਬ੍ਰੈਸਟ ਸਾਈਜ਼ ਹੈਗਾ 18 ਇੰਚ, 18 ਇੰਚ ਦੀ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੈਂਥ ਲੈਣੀ ਹੈ। ਜਿੰਨੀ ਵੀ ਆਪਣੀ ਕਮੀਜ਼ ਦੀ ਲੈਂਥ ਹੈ, 3 ਇੰਚ ਆਪਾਂ ਐਕਸਟਰਾ ਰੱਖ ਲੈਣਾ ਹੈ। ਫਿਰ ਆਪਾਂ ਲੈਣਾ ਤੀਰਾ। ਤੀਰਾ ਲਿਆ 18.5 ਇੰਚ ਬ੍ਰੈਸਟ ਦਾ 6.5 ਇੰਚ, ਤਾਂ ਮੋਢਾ ਲਿਆ ਆਪਾਂ 7 ਇੰਚ, ਅੱਧਾ ਇੰਚ ਆਪਾਂ ਐਕਸਟਰਾ ਲੈਣਾ, 7.5 ਇੰਚ ਆਪਾਂ ਮੋਢਾ ਲਿਆ। ਉਸ ਤੋਂ ਬਾਅਦ ਆਪਾਂ ਲਾਉਣਾ ਬ੍ਰੈਸਟ ਦਾ ਨਿਸ਼ਾਨ। ਜਿੰਨੀ ਬ੍ਰੈਸਟ ਆਪਣੀ ਤਿਆਰ ਆ, ਅੱਧਾ ਇੰਚ ਦਾ ਆਪਾਂ ਮਾਰਜਨ ਰੱਖਣਾ ਪਲੇਟਾਂ ਵਾਸਤੇ। ਹਿੱਪ ਸਾਈਜ਼ ਹੈ, ਕਮਰ ਸਾਈਜ਼ ਹੈ ਆਪਣਾ 15 ਇੰਚ, ਤਾਂ ਆਪਾਂ ਅੱਧਾ ਇੰਚ ਐਕਸਟਰਾ ਲਿਆ। ਹਿੱਪ ਸਾਈਜ਼ ਹੈ ਆਪਣਾ 19 ਇੰਚ, ਅੱਧਾ ਇੰਚ ਆਪਾਂ ਐਕਸਟਰਾ ਲੈਣਾ। ਪਲੇਟ ਪਾਏ ਨੇ ਆਪਾਂ ਇਹਨਾਂ ਦੇ 11 ਇੰਚ ਤੇ, ਲੈਂਥ ਹੈਗੀ ਹੈ ਪਲੇਟਾਂ ਦੀ 11 ਇੰਚ, 7 ਇੰਚ ਤੇ ਆਪਾਂ ਪਲੇਟ ਪਾਇਆ, ਲੰਬੇ ਵਾਲਾ ਪਲੇਟ ਪਾਇਆ। 1.75 2 ਇੰਚ ਦਾ ਆਪਣਾ ਇਹਨਾਂ ਦੇ ਵਿੱਚ ਸਪੇਸ ਹੈ, ਉੱਪਰਲੀ ਪਲੇਟ 'ਚ ਵੀ ਔਰ ਨੀਚੇ ਵਾਲੀ ਪਲੇਟ 'ਚ ਵੀ, 1.75 ਇੰਚ, 1.75 ਇੰਚ ਦਾ। ਤੇ ਜਿਹੜੀ ਆ ਇਹ ਆਪਾਂ ਪਾਈ ਹੈ ਕਟਿੰਗ, ਗੁਲਾਈ ਪਾਈ ਹੈ 2 ਇੰਚ ਤੇ, ਅਗਲੀ ਕਟਾਈ ਹੈਗੀ ਆਪਣੀ 1 ਇੰਚ ਤੇ। 17 ਬ੍ਰੈਸਟ ਵਾਲਿਆਂ ਦੀ 17.5 ਔਰ 18 ਵਾਲਿਆਂ ਦਾ ਸੇਮ ਹੀ ਕਟਿੰਗ ਹੁੰਦਾ ਹੈ, ਸੂਟ ਦੀ ਸੇਮ ਕਟਿੰਗ ਹੋਏਗੀ।